ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Welcome back to my channel Lifestyle with Manveer. Hope ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਵਧੀਆ ਹੋਵੋਗੇ। ਤੇ ਸ਼ਾਮ ਦਾ ਟਾਈਮ ਹੈ ਤੇ ਆਪਾਂ ਰਸੋਈ 'ਚ ਆਏ ਹੋਏ ਆਂਗੇ। ਹਜੇ ਮੈਨੂੰ ਕੁਝ ਨਹੀਂ ਪਤਾ ਵੀ ਰਸੋਈ 'ਚ ਆਪਣਾ ਕੀ ਖਾਣ ਪੀਣ ਨੂੰ ਕੀ ਬਣਾਉਣਾ ਕੀ ਨਾ। ਧੁੱਪ ਬਹੁਤ ਤੇਜ਼ ਹੈ, ਸ਼ਾਮ ਵੀ ਨਹੀਂ, ਵੈਸੇ ਹੁਣ ਤਾਂ ਵੱਜੇ ਹੋਏ ਆਪਣੇ, ਕੀ ਕਹਿੰਦੇ ਹੁੰਦੇ ਆ, ਆਪਣੇ 8 ਵੱਜ ਗਏ ਨੇ, ਬਟ ਧੁੱਪ ਬਹੁਤ ਤੇਜ਼ ਹੈਗੀ, ਸੋ ਤੁਸੀਂ ਨਹੀਂ ਕਹਿ ਸਕਦੇ ਕਿ ਸ਼ਾਮ ਹੈਗੀ, ਕਿਉਂਕਿ ਸੂਰਜ ਬਹੁਤ ਜ਼ਿਆਦਾ ਗਾੜਾ ਹੈਗਾ, ਮਤਲਬ ਧੁੱਪ ਬਹੁਤ ਤੇਜ਼ ਪੈ ਰਹੀ ਹੈਗੀ। ਤੇ ਮੈਂ ਸੋਚ ਰਹੀ ਸੀ ਵੀ ਸਬਜ਼ੀ ਕਾਹਦੀ ਬਣਾਵਾਂ ਅੱਜ। ਮੈਂ ਰਸ ਭਰੇ ਆਲੂ ਜਿਹੇ ਬਣਾ ਲੈਣੀ ਹੈ ਨਾ, ਆਲੂ ਵਾਲੀ ਸਬਜ਼ੀ ਤਰੀ ਵਾਲੀ ਸਵਾਦ ਲੱਗੂਗੀ। ਬਾਹਰ ਬਹੁਤ ਸੋਹਣਾ ਮੌਸਮ ਹੋ ਰਿਹਾ, 3-4 ਦਿਨਾਂ ਤੋਂ ਨਾ ਲਗਾਤਾਰ ਉਹ ਪੈ ਰਿਹਾ ਸੀ, ਆਪਣਾ ਮੀਂਹ ਪੈ ਰਿਹਾ ਸੀਗਾ। ਪਰਦੇ ਪਰਾਂ ਕਰੀਏ। ਅੱਜ ਧੁੱਪ ਨਿਕਲੀ ਹੈ, 3-4 ਦਿਨਾਂ ਤੋਂ ਨਾ ਜਮਾ ਮੀਂਹ ਵਾਲਾ ਹੋਇਆ ਪਿਆ, ਮਤਲਬ ਮੀਂਹ ਪੈ ਵੀ ਰਿਹਾ ਸੀ ਤੇ ਬੱਦਲਵਾਹੀ ਹੋਈ ਪਈ ਸੀਗੀ। ਅੱਜ ਬਹੁਤ ਸੋਹਣੀ ਧੁੱਪ ਨਿਕਲੀ ਹੈ। ਪਿਛਲੇ ਪਹਿਰ ਦੀ ਧੁੱਪ ਆਪਣੀ ਉਧਰ ਰਸੋਈ 'ਚ ਪੈਂਦੀ ਹੈਗੀ, ਚੜ੍ਹਦੇ ਪਹਿਰ ਦੀ ਆਪਣੇ ਘਰ ਬੰਨੀਓ ਪੈਂਦੀ ਹੈਗੀ। ਬਾਹਰ ਰਾਤ ਹੋ ਗਈ ਹੈ, ਵੈਸੇ ਤਾਂ ਦਿਨ ਖੜਾ ਸੀ, ਧੁੱਪ ਵੀ ਬਹੁਤ ਵਧੀਆ ਸੀ ਹੈ ਨਾ, ਬਟ ਲੇਕਿਨ ਨਾ ਮਤਲਬ ਹੁਣੀ ਹੁਣੀ ਮੀਂਹ ਪੈ ਕੇ ਹਟਿਆ ਗਾ, ਤਾਂ ਉਹਦੇ ਕਰਕੇ ਹਨੇਰਾ ਛੇਤੀ ਹੋ ਗਿਆ ਹੈਗਾ, ਨਹੀਂ ਹਨੇਰਾ ਇੰਨੀ ਛੇਤੀ ਹੁੰਦਾ ਨਹੀਂ ਹੈਗਾ। ਤੇ ਇੱਧਰ ਆਪਾਂ ਆਪਣੀ ਸਬਜ਼ੀ ਧਰੀ ਹੋਈ ਹੈਗੀ, ਬਣ ਗਈ ਬਸ ਆਲਮੋਸਟ। ਬਾਹਰ ਨਾ ਹੁਣ ਮੀਂਹ ਪੈ ਰਿਹਾ ਹੈਗਾ। ਲੋ ਜੀ, ਇੱਧਰ ਆਪਾਂ ਤੇਲ ਪਾ ਲਿਆ ਹੈਗਾ, ਤੇਲ ਗਰਮ ਨਹੀਂ ਹੋਇਆ ਹਜੇ। ਤੇ ਇੱਧਰ ਆਪਾਂ ਸਬਜ਼ੀਆਂ ਕੱਟ ਲਈਆਂ ਨੇਗੀਆਂ। ਆਪਾਂ ਕੱਟ ਲਈ ਹਰੀ ਮਿਰਚ, ਪਿਆਜ਼ ਤੇ ਕੱਦੂ। ਤੇ ਬਸ ਜੋ ਤੇਲ ਗਰਮ ਹੋ ਗਿਆ, ਆਪਾਂ ਤੇਲ ਪਾਉਣੇ ਆ, ਉਹ 'ਚ ਜੀਰਾ ਪਾਉਣੇ, ਸੌਰੀ ਕਿ ਮੈਂ ਪਾਤਾ, ਕੋਈ ਗੱਲ ਨਹੀਂ, ਆਪੇ ਭੁੰਨਿਆ ਜਾਊਗਾ ਜੀਰਾ ਤਾਂ। ਲੋ ਜੀ, ਜੀਰਾ ਆਪਣਾ ਗਰਮ ਹੋ ਗਿਆ ਤੇ ਆਪਾਂ ਇਹ 'ਚ ਪਾਵਾਂਗੇ ਹੁਣ ਆਪਣੀ ਹਰੀ ਮਿਰਚ ਤੇ ਪਿਆਜ਼। ਲੋ ਜੀ, ਆਪਣੇ ਪਿਆਜ਼ ਤੇ ਹਰੀ ਮਿਰਚ ਭੁੰਨੀ ਗਈ ਹੈ, ਬਸ ਆਪਾਂ ਇਹ 'ਚ ਮਸਾਲਾ ਪਾ ਦਿੰਨੇ ਆਂਗੇ।
ਤੇ ਨਾਲ ਹੀ ਆਪਾਂ ਇਹ 'ਚ ਕੱਦੂ ਪਾ ਦਿੰਨੇ ਆ। ਤੇ ਇਹਨੂੰ ਚੰਗੀ ਤਰ੍ਹਾਂ ਭੁੰਨਦੇ ਆ ਜਦੋਂ ਤੱਕ ਕੱਦੂ ਆਪਣੇ ਜਿਹੜੇ ਸੌਫਟ ਨਹੀਂ ਹੋ ਜਾਂਦੇ ਜਮਾ, ਉਦੋਂ ਤੱਕ ਇਹਨੂੰ ਭੁੰਨਣਾ ਗਾ। ਮੈਂ ਥੋੜ੍ਹਾ ਜਿਹਾ ਪਾਣੀ ਪਾ ਲਿਆ ਹੈਗਾ, ਇਹਨਾਂ ਭੁੰਨ ਲੈਂਦੇ ਹਾਂ ਆਪਾਂ। ਮੈਂ ਬਸ ਥੋੜ੍ਹਾ ਜਿਹਾ ਪਾਣੀ ਪਾ ਲਿਆ, ਇਹਦੇ ਨਾਲ ਭੁੰਨ ਲੈਣੇ ਆਪਾਂ, ਥੱਲੇ ਨਹੀਂ ਲੱਗਣਗੇ। ਲੋ ਜੀ, ਜਿਹੜੀ ਆਪਣੀ ਸਬਜ਼ੀ ਆ ਇਹ ਤਾਂ ਬਣ ਗਈ ਆ। ਆਲੂ ਉਹ ਆਪਣੇ ਆਲੂ ਆ ਗਏ, ਸੌਰੀ, ਕੱਦੂ ਨੇ ਜਿਹੜੇ ਆਪਣੇ ਸੌਫਟ ਹੋ ਗਏ ਨੇ। ਮੈਂ ਤਾਂ ਅੱਜ ਥੋੜ੍ਹਾ ਜਿਹਾ ਤੇਲ ਜ਼ਿਆਦਾ ਪੈ ਗਿਆ। ਜਮਾ ਸੌਫਟ ਹੋ ਗਏ ਨੇ ਆਪਣੇ। ਬਸ ਹੁਣ ਆਪਾਂ ਦੁੱਧ ਪਾਉਣੇ ਇਹ 'ਚ। ਮਿਕਸ ਕਰਕੇ ਦੇਖ ਲੈਣੇ ਆਪਾਂ ਨੂੰ ਕਿੰਨਾ ਕੁ ਚਾਹੀਦਾ ਗਾ। ਥੋੜ੍ਹੇ ਹੋਰ ਪਾ ਲੈਂਦੇ ਹਾਂ। ਲੋ ਜੀ, ਆਪਾਂ ਇਹਨੂੰ ਬਸ ਹਲਕੀ ਜਿਹੀ ਉਬਾਲ ਹੀ ਦਵਾਉਣੀ ਹੈਗੀ, ਜ਼ਿਆਦਾ ਨਹੀਂ ਉਬਾਲਣਾ, ਨਹੀਂ ਤਾਂ ਦੁੱਧ ਫਟ ਜੂਗਾ। ਬਸ ਹਲਕੀ ਜੋ ਉਬਾਲੀ ਆ ਗਈ ਇਹਨੂੰ ਤੇ ਫਿਰ ਆਪਾਂ ਉਹ ਕਰ ਦਾਂਗੇ, ਇਹਨੂੰ ਬੰਦ ਕਰ ਦਾਂਗੇ ਗੈਸ ਨੂੰ। ਲੋ ਜੀ, ਆਪਣੇ ਦੁੱਧ ਨੂੰ ਹਲਕਾ ਜਿਹਾ ਉਬਾਲ ਆ ਗਿਆ ਤੇ ਆਪਣੀ ਸਬਜ਼ੀ ਜਿਹੜੀ ਬਣ ਕੇ ਰੈਡੀ ਹੈਗੀ। ਬਸ ਮੈਂ ਇਹ 'ਚ ਨਾ ਥੋੜ੍ਹੀ ਕਸੂਰੀ ਮੇਥੀ ਪਾਉਂਗੀ, ਕਿਉਂਕਿ ਮੈਨੂੰ ਕਸੂਰੀ ਮੇਥੀ ਵਧੀਆ ਲੱਗਦੀ ਹੈ ਕੱਦੂ 'ਚ। ਲੋ ਜੀ, ਤੇ ਆਪਾਂ ਗੈਸ ਬੰਦ ਕਰ ਦਿੰਨੇ ਆ। ਬਸ ਆਹ ਹਲਕਾ ਜਿਹਾ ਹੀ ਉਬਾਲ ਦਵਾਉਣਾ ਸੀਗਾ ਮੈਨੂੰ, ਐ ਮੇਰਾ ਦੁੱਧ ਨਾ ਫਟ ਜੇ, ਬਸ ਇਸ ਲਈ ਮੈਂ ਗੈਸ ਬੰਦ ਕਰ ਦਿੱਤਾ। ਹਜੇ ਥੱਲੇ ਵਾਲਾ ਗੈਸ ਗਰਮ ਆਗਾ। ਚਲੋ ਤੇ ਆਪਾਂ ਰੱਖ ਦਿੰਨੇ ਆਗੇ। ਤੇ ਦੇਖੋ ਕਿੰਨੀ ਸੋਹਣੀ ਕੱਦੂ ਦੀ ਸਬਜ਼ੀ ਬਣੀ ਆਪਣੀ, ਹਨਾ। ਚਾਹੇ ਹੁਣ ਆਪਾਂ ਇਹਨਾਂ ਛੁਰੀ ਨਾਲ ਖਾ ਲਈਏ, ਚਾਹੇ ਇਹਨੂੰ ਆਪਾਂ ਰੋਟੀ ਨਾਲ ਖਾ ਲਈਏ। ਚਲੋ ਆਪਾਂ ਇਹਨੂੰ ਢੱਕ ਦਿੰਨੇ ਆ। ਤੇ ਨਾਲ ਪਤਾ ਕੀ ਹੈ, ਨਾਲ ਮੈਂ ਲੱਸੀ ਬਣਾਈ ਅੱਜ, ਇੰਨੇ ਦਿਨਾਂ ਬਾਅਦ ਲੱਸੀ ਪੀਊਂਗੀ ਮੈਂ। ਮਤਲਬ ਇੰਨੇ ਦਿਨ ਹੋ ਗਏ, ਮੈਂ ਤਾਂ ਜਦੋਂ ਦੀ ਬਸ ਮੈਂ ਇੱਥੇ ਆਈ ਹਾਂ ਹਨਾ, ਮੈਂ ਕਦੇ ਲੱਸੀ ਨਹੀਂ ਪੀਤੀ ਸੀ, ਕਿਉਂਕਿ ਮੈਨੂੰ ਦੁੱਧ ਦਾ ਟੇਸਟ ਵਧੀਆ ਨਹੀਂ ਲੱਗਦਾ ਸੀ। ਬਟ ਹੁਣ ਹੌਲੀ ਹੌਲੀ ਸੁਭਾਅ ਪੈ ਗਿਆ ਦੁੱਧ ਦੇ ਟੇਸਟ ਤੋਂ ਹਨਾ। ਤੇ ਮੈਂ ਚੱਲ ਅੱਜ ਲੱਸੀ ਵੀ ਟਰਾਈ ਕਰ ਲੈਣੀ। ਪਹਿਲਾਂ ਮੈਂ ਬਣਾ ਕੇ ਪੀ ਕੇ ਦੇਖੀ ਥੋੜ੍ਹੀ ਜਿਹੀ ਤੇ ਵਧੀਆ ਬਣੀ ਸੀ ਉਹ। ਤੇ ਬਸ ਆਪਾਂ ਹੁਣ ਖਾ ਲੈਣੇ ਰੋਟੀ। ਲੱਸੀ ਤੇ ਅੰਬ ਦਾ ਅਚਾਰ ਰੱਖ ਲੈਣੇ ਆ। ਵੈਸੇ ਗਰਮੈਸ਼ ਹੋਈ ਪਈ ਹੈ, ਬਟ ਮੈਂ ਅੰਬ ਦਾ ਅਚਾਰ ਖਾਣੋਂ ਨਹੀਂ ਹਟਣਾ। ਮੈਂ ਤਾਂ ਲੱਸੀ ਸੱਚੀ ਪੀ ਕੇ ਨਜ਼ਾਰਾ ਆ ਗਿਆ ਅੱਜ। ਕੱਦੂ ਬਹੁਤ ਜ਼ਿਆਦਾ ਸਵਾਦ ਬਣਿਆ। ਪਤਾ ਦੇਖ ਕੇ ਕੱਚੇ ਕੱਚੇ ਕੱਦੂ ਲਿਆਈ ਸੀ ਮੈਂ ਜਮਾ ਵੀ ਹਨਾ ਛੇਤੀ ਪੋਲੇ ਹੋ ਜਾਣ, ਮੈਂ ਕਿਤੇ ਸੀਟੀਆਂ ਸੂਟੀਆਂ ਨਾ ਮਰਵਾਉਣੀਆਂ ਪੈ ਜਾਣ। ਮੈਂ ਵਧੀਆ ਛੇਤੀ ਪੋਲੇ ਪੋਲੇ ਜਿਹੇ ਲੈ ਲਏ ਸੀ, ਕੱਚੇ ਕੱਚੇ ਜਿਹੇ, ਉਹ ਛੇਤੀ ਸੌਫਟ ਹੋ ਜਾਣ। ਮੰਮਾ ਡੈਡੀ ਅੱਜ ਨਾਨਕੇ ਗਏ ਹੋਏ ਨੇ। ਨਾਨਕੇ ਗਏ ਹੋਏ ਨੇ ਮਤਲਬ ਡੈਡੀ ਦੇ ਨਾਨਕੇ ਗਏ ਹੋਏ ਨੇ, ਬੇਬੇ ਦੇ ਪੇਕੇ ਗਏ ਹੋਏ ਆ। ਅੱਜ ਮੈਂ ਵਾਹਵਾ ਕੰਮ ਨਿਬੇੜ ਲਏ। ਕੱਪੜੇ ਧੋਤੇ ਮੈਨੇ, ਨਹੀਂ ਕੱਪੜੇ ਨਹੀਂ ਧੋਤੇ, ਸੌਰੀ, ਕੱਪੜੇ ਧੋਣ ਵਾਲੇ ਨੇ ਅਜੇ। ਕਮਰਾ ਕੁਮਰਾ ਲੋਟ ਕਰ ਲਿਆ ਮੈਂ ਆਪਣਾ, ਗਰੋਸਰੀ ਵੀ ਕਰ ਆਈ ਹੈ ਨਾ, ਗਾਜਰਾਂ ਵੀ ਝਿੜਕ ਕੇ ਚੀਰ ਕੇ ਰੱਖ ਲਈਆਂ ਹੈ ਨਾ, ਸਬਜ਼ੀ ਬਣਾ ਲਈ, ਰੋਟੀਆਂ ਬਣਾ ਲਈਆਂ। ਹੁਣ ਸਬਜ਼ੀ ਚੱਲ ਪੂਗੀ ਦੋ ਡੰਗ ਹੋਰ। ਦਹੀਂ ਵੀ ਖਾਣੀ ਸੀ ਮੈਂ, ਛੱਡ ਪਰਾਂ ਚੱਲ। ਪਵਨ ਦਾ ਫੇਵਰੇਟ ਹੈ ਕੱਦੂ ਨੇ। ਮੈਂ ਉਹਨੂੰ ਕਿਹਾ ਸੀ ਮੈਂ ਰੁਕ ਜਾ ਅੱਜ, ਮੰਨੀ ਨਹੀਂ ਹੈਗੀ। ਕਹਿੰਦੀ ਮੈਂ ਨਹੀਂ ਰੁਕਣਾ, ਕਹਿੰਦੀ ਮੈਂ ਅੱਜ ਜਾਊਂਗੀ ਜਾਊਂਗੀ। ਮੈਂ ਚੱਲ ਵਗ ਜਾ। ਲੋ ਜੀ, ਆਪਾਂ ਸਬਜ਼ੀ ਬਣਾ ਲਈ ਹੈ, ਰੋਟੀ ਪਕਾ ਲਈ ਹੈ, ਰੋਟੀ ਖਾ ਵੀ ਲਈ ਹੈ, ਪ੍ਰਸ਼ਾਦਾ ਪਾਣੀ ਛਕ ਲਿਆ ਆਪਾਂ। ਤੇ ਮੈਂ ਸਬਜ਼ੀ ਫਰਿੱਜ 'ਚ ਰੱਖਦਾ ਬਸ।
ਥਾਂ ਹੈਗੀ ਹੈ ਸਬਜ਼ੀ ਰੱਖਣ ਨੂੰ? ਲੋ ਜੀ, ਆਪਾਂ ਚੱਲਦੇ ਹਾਂ ਹੁਣ ਨੀਚੇ। ਮੈਂ ਜਿੱਥੇ ਬੋਲਣ ਲੱਗਦੀ ਉੱਥੇ ਮੈਂ ਲਾਈਟ ਬੰਦ ਕਰ ਦਿੰਦੀ ਆ, ਮੇਰੇ ਹੱਥ ਹੀ ਚੱਲਦੇ ਰਹਿੰਦੇ ਆ। ਓਏ, ਹਨੇਰਾ ਬਹੁਤ ਆ, ਤਿਲਕ ਵੀ ਨਾ ਜਾਵਾਂ। ਦੀਦੀ ਹਮੇਸ਼ਾ ਲੌਕ ਕਰਨਾ ਭੁੱਲ ਜਾਂਦੇ ਨੇ। ਕਮਰੇ 'ਚ ਆ ਗਏ ਆਪਾਂ ਤੇ ਆਪਾਂ ਨੇ ਪ੍ਰਸ਼ਾਦਾ ਪਾਣੀ ਛਕ ਲਿਆ ਹਨਾ, ਤੁਹਾਡੇ ਨਾਲ ਗੱਲਾਂ ਬਾਤਾਂ ਵੀ ਸ਼ੇਅਰ ਕਰ ਲਈਆਂ ਨੇ ਤੇ ਆਪਾਂ ਅੱਜ ਵਾਲੇ ਵਲੌਗ the and we ਇੱਥੇ ਹੀ ਕਰਦੇ ਆ। ਹੋਪ ਸੋ ਸਾਰਿਆਂ ਨੂੰ ਵਲੌਗ ਵਧੀਆ ਲੱਗਿਆ ਹੋਊ ਤੇ ਕੱਦੂ ਦੀ ਰੈਸਪੀ ਵੀ ਵਧੀਆ ਲੱਗੀ ਹੋਊ। ਵੈਸੇ ਮੈਂ ਪਹਿਲੀ ਵਾਰ ਕੱਦੂ ਬਣਾਇਆ ਸੀ ਤੇ ਬਹੁਤ ਸੋਹਣਾ ਬਣਿਆ ਤੇ ਬਹੁਤ ਟੇਸਟੀ ਬਣਿਆ। ਤੇ ਆਪਾਂ ਹੋਰ ਐਵੇਂ ਨਵੇਂ ਨਵੇਂ ਵਲੌਗ ਦੇ ਨਾਲ ਮਿਲਦੇ ਰਹਾਂਗੇ। ਅਗਰ ਤੁਹਾਨੂੰ ਮੇਰਾ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਮੇਰੇ ਚੈਨਲ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਫਿਰ ਨਵੇਂ ਵਲੌਗ ਦੇ ਨਾਲ। Bye bye. ਦੇਖੋ ਫੋਟੋ। <laughs> Okay, bye bye.